गौ हत्या बंद करो बंद करो बंद करो गौ हत्या बंद करो बंद करो बंद करो गौ हत्या बंद करो बंद करो बंद करो माता जी गौ हत्या बंद करो बंद करो बंद करो गौ हत्या बंद करो बंद करो बंद करो गौ हत्या बंद करो बंद करो प्रधान गौ सुरक्षा सेवा दल जी ਏਹੀ ਸਾਡੇ ਸੁਖਵੰਤ ਸਿੰਘ ਹੋਤੀ ਜੀ ਕੋਟਕਪੁਰਾ ਜ਼ਿਲ੍ਹਾ ਫੂਟਕੋਟ ਦੇ ਪ੍ਰਧਾਨ ਹੈ ਜੀ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਗਊਆਂ ਦਾ ਟਰੱਕ ਭਰ ਕੇ ਜੀ ਵਾਇਆ ਬਚਿੰਦਾ ਹੁੰਦਾ ਹੋਇਆ ਰਾਮਪਰਾ ਹੁੰਦਾ ਹੋਇਆ ਇਹਨੀ ਨਵਾਤ ਕਟਣ ਦੇ ਨਾਲ ਜਾਂਦਾ ਜੀ ਇਹ ਕੋਟਕਪੁਰਾ ਸੈਰ ਤੋਂ ਭਰ ਕੇ ਆਇਆ ਅਸੀਂ ਇਸ ਦੀ ਇਤਲਾਹ ਆਪਦੇ ਟੀਮਾਂ ਨੂੰ ਦਿੱਤੀ ਸਾਡੇ ਪਰਮਿੰਦਰ ਵੰਸਲ ਜੀ ਬਚਿੰਦਾ ਤੋਂ ਕਾਕਾ ਜੀ ਉਹਨਾਂ ਨੂੰ ਇਸ ਦੀ ਇਤਲਾਹ ਦਿੱਤੀ ਤੇ ਅਸੀਂ ਬਠਿੰਡਾ ਪੁਲਸ ਕੰਟਰੋਲ ਰੂਮ ਨੇ ਇਸ ਦੀ ਸੂਚਨਾ ਦਿੱਤੀ ਤਾਂ ਇਹ ਟਰੱਕ ਪੁੱਚੋ ਟੋਲ ਪਲਾਜ਼ੇ ਤੇ ਆਪਣਾ ਸੜਕ ਸੁਰੱਖਿਆ ਫੋਰਸ ਅਤੇ ਚੌਂਕੀ ਪੁੱਚੋ ਮੰਡੀ ਦੇ ਸਹਿਯੋਗ ਨਾਲ ਫੜਿਆ ਗਿਆ ਜੀ ਪਿਛਲੇ ਲੰਮੇ ਸਮੇਂ ਤੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਸਐਸਪੀ ਬਠਿੰਡਾ ਮੈਡਮ ਜੀ ਨੂੰ ਬੇਨਤੀ ਕਰਦਾ ਕਿ ਗਰਮੇਲ ਸਿੰਘ ਉਰਫ ਬੱਬੂ ਪੁੱਤਰ ਸੁਖਦੇਵ ਸਿੰਘ ਪਿੰਡ ਟਾਹੀ ਕੋਦਕੂੜਾ ਜ਼ਿਲ੍ਹਾ ਫਰੀਦਕੋੜ ਜਿਸ ਦੇ ਲਗਭਗ ਵੀ ਤੋਂ ਤੀਤ ਮਾਮਲੀ ਵਰਜਨੀ ਜਿਹੜਾ ਗਊਆਂ ਦੀ ਤਸਕਰੀ ਕਰਦਾ ਪਰ ਉਹ ਆਪ ਨਾਲ ਨਹੀਂ ਆਉਂਦਾ ਜੀ ਜਿਹੜੇ ਲੋਕ ਨੇ ਜੀ ਇਹ ਗਊਆਂ ਨੂੰ ਬੇਰੰਮੀ ਦੇ ਨਾਲ ਟਰੱਕ ਦੇ ਵਿੱਚ ਲੋਡ ਕਰਕੇ ਕੱਪਣ ਵਧਣ ਦੇ ਮਕਸਦ ਦੇ ਨਾਲ ਲੈ ਕੇ ਜਾਂਦੇ ਦੇਖੋ ਜੀ ਫਿਰ ਸਵੇਰੇ 4 ਵਜੇ ਦੀ ਗੱਡੀ ਫੜੀ ਹੈ ਜੀ ਹਜੇ ਤੱਕ ਪੁਲਿਸ ਨੇ ਬਿਆਨ ਤੱਕ ਨਹੀਂ ਲਿਖਿਆ ਦੂਜੀ ਗੱਲ ਇਹ ਵੀ ਇਹ ਨਹੀਂ ਬੇਰੰਮੀ ਦੇ ਨਾਲ ਅਸੀਂ ਇਹਨੂੰ ਲਾਗ ਨਹੀਂ ਸਕਦੇ ਪਰਚੇ ਤੋਂ ਪਹਿਲਾਂ ਕਿਉਂਕਿ ਅੱਲ੍ਹਾ ਲੈ ਕੇ ਜਾਂਦਾ ਮੈਡੀਕਲ ਹੋਣਾ ਇਹਦੇ ਵਿੱਚ ਵੜ ਨਹੀਂ ਸਕਦੇ ਕਿਉਂਕਿ ਇਹ ਬਹੁਤ ਹੀ ਬੇਰੇਮੀ ਦੇ ਨਾਲ ਖਸ ਟੁਸਕੇ ਦੇ ਵਿੱਚ ਭਰੀ ਹੋਈ ਹੈ ਵਿੱਚ ਵੜਨ ਦੀ ਜਗ੍ਹਾ ਹੈ ਨਹੀਂ ਤੇ ਕਿਰਪਾਲ ਨਾਲ ਇਹ ਤੇ ਕਿਹਾ ਹੋਇਆ ਸੰਤੋ ਕਰਪਾਲ ਦੀ ਪ੍ਰਸ਼ਾਸਨ ਦੇ ਖੋਲਣ ਦੇ ਲਈ ਰਹਾ ਜੀ ਇਹ ਪ੍ਰਸ਼ਾਸਨ ਨੂੰ ਪਤਾ ਜੀ 4 ਤੋਂ ਲੈ ਕੇ 4 ਘੰਟੇ ਲੀਆਂ ਇਹ ਹੋ ਸਕਦਾ ਵੀ ਕੱਲ ਰਾਤ ਦੇ ਕਦੋਂ ਦੀਆਂ ਭਰੀਆਂ ਇਹ ਕੁਛ ਨਹੀਂ ਪਤਾ ਸਾਨੂੰ ਗੁਪਤ ਸੂਚਨਾ ਦੇ ਆਧਾਰ ਤੇ ਫੜਿਆ ਤੇ ਤਸੱਦਦ ਹੈ ਜਿਹੜਾ ਉਹ ਬਹੁਤ ਅਤਿਆਚਾਰ ਉਹ ਗਊ ਗੰਸ਼ਨਾ ਹੋ ਰਿਹਾ ਔਰ ਇੱਥੇ ਵੀ 4 ਘੰਟੇ ਨਾਲ ਹੋ ਰਿਹਾ ਜੀ ਕੋਈ ਇੱਥੇ ਜੀ ਸਾਡੇ ਹੀ ਗਰੁੱਪ ਦੀ ਆਪਣਾ ਸਹਾਰਾ ਗਊਸ਼ਾਲਾ ਵੜੀ ਬੀ ਆ ਉਹਨਾਂ ਦੇ ਪ੍ਰਧਾਨ ਹੈ ਟਿੰਕਰ ਜੀ ਉਹਨਾਂ ਨਾਲ ਗੱਲ ਕਰਿਆ ਸੀ ਜੀ ਉਹ ਕਹਿੰਦੇ ਇੱਥੇ ਲਾ ਦੋ ਪਰ ਅਸੀਂ ਦੇਖਿਆ ਵੀ ਇਹਨਾਂ ਕੋਲ ਜਗ੍ਹਾ ਘੱਟ ਹੈ ਜੀ ਤਾਂ ਦੇਖਦੇ ਆ ਪ੍ਰਸ਼ਾਸਨ ਜਿੱਥੇ ਕਹਿ ਰਿਹਾ ਜਦੋਂ ਅੰਤਰੇ ਲਾ ਦੇਗੇ ਜਾਂ ਤੇ ਪੰਚਾਇਤ ਦੀ ਗਊਸ਼ਾਲਾ ਹੈ ਵੀ ਉੱਥੇ ਲਾ ਦੇਗੇ ਵੀ ਸਾਡੀ ਮੰਗ ਤਾਂ ਇਹੀ ਹੈ ਵੀ ਜਿਹੜੇ ਬੱਚੜਾਂ ਦੇ ਖਿਲਾਫ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਔਰ ਐਸਐਸਪੀ ਜਿੰਦਾ ਨੂੰ ਵੀ ਮੈਡਮ ਜੀ ਨੂੰ ਵੀ ਜਿਹੜੇ ਇੰਨੇ ਇੰਨੇ ਪਰਚੇ ਆ ਗਊਆਂ ਦੀ ਤਸਕਰੀ ਕਰਦੇ ਆ ਔਰ ਇਹਨਾਂ ਦੀ ਤਸਕਰੀ ਰੋਕੀ ਜਾਵੇ ਔਰ ਜਿਹੜਾ ਗਊ ਵੰਸ਼ ਵਜਾ ਸਰਕਾਂ ਤੇ ਘੁੰਮ ਰਿਹਾ ਗਊ ਵੰਸ਼ ਹੀ ਬੇਸਾਰਾ ਉਹਨਾਂ ਨੂੰ ਜਿਹੜੀਆਂ ਸਰਕਾਰੀ ਗਊਸ਼ਾਲਾ ਬਣੀਆਂ ਵੀ ਐ ਉਹਨਾਂ ਦੇ ਵਿੱਚ ਇਕੱਠਾ ਕਰਕੇ ਸੱਦਿਆ ਜਾਵੇ ਜਾ ਕੇ ਐਕਸੀਡੈਂਟਾਂ ਤੋਂ ਵੀ ਸਾਨੂੰ ਬਚਤ ਹੋ ਸਕਦੀ ਹੈ। ਭਾਈ ਡਾਕਟਰ ਪ੍ਰਵਿੰਦਰ ਬਾਂਸਰ ਸ੍ਰੀ ਸੁਨਾਤਨ ਗੌਰ ਰੋਸ਼ਲਾ ਨੇ ਰਾਸ਼ਟਰੀ ਵੈਚ ਅੱਜ ਸਾਨੂੰ ਨਮੀ ਗੱਲ ਦਾ ਪਤਾ ਲੱਗਿਆ ਸਾਡੇ ਆਧੁਨਿਕ ਪੁਲਿਸ ਪ੍ਰਸ਼ਾਸਨ ਤੋਂ ਜਦੋਂ ਅਸੀਂ ਕਿਹਾ 4 ਵਜੇ ਦੇ ਇਹ ਗੋਵਾਂਂਸ਼ੀ ਫੜਿਆ ਹੈ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ ਔਰ ਗੋਵਾਂਂਸ਼ੀ ਪਰੇਸ਼ਾਨ ਹੋ ਰਿਹਾ ਹੈ ਤਾਂ ਸਾਡੇ ਚੌਂਕੀ ਇੰਚਾਰਜ ਕਹਿੰਦੇ ਸਾਡਾ ਵੀ ਕੋ ਸਿਸਟਮ ਹੁੰਦਾ ਸਾਨੂੰ ਉਹ ਸਿਸਟਮ ਨਾਲ ਹੀ ਜੇਕਰ ਪਤਾ ਲੱਗਿਆ ਕਿ 4 ਵਜੇ ਦੇ ਆਏ ਇਹਨਾਂ ਦੀ ਵੰਤੀ ਕਾਰਵਾਈ ਕਰਕੇ ਇਹਨਾਂ ਨੂੰ ਖਾਣ ਪਾਣ ਨੂੰ ਪਾਣੀ ਦਿੱਤਾ ਜਾਵੇ ਤਾਂ ਅਸੀਂ ਸਾਡੇ ਮਾਨਜੋਤ ਡੀਸੀ ਸਾਹਿਬ ਨੂੰ ਐਸਐਸਪੀ ਨੂੰ ਅਵਸਰ ਤੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਜਦੋਂ ਵੀ ਕੋਈ ਅਸੀਂ ਟੱਗਣਾ ਹੁੰਦੀ ਹੈ ਕਿਸੇ ਗਊ ਬੱਚੀ ਫੜਿਆ ਜਾਂਦਾ ਹੈ ਤਾਂ ਦੇ ਤੁਰਤ ਕਾਰਵਾਈ ਕਰਕੇ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ ਉਹਨਾਂ ਨੂੰ ਖਾਣ ਪੀਣ ਦੀ ਵਿਵਸਥਾ ਕੀਤੀ ਜਾਵੇ ਨਾ ਕਿ 4-4 ਘੰਟੇ ਉਹਨਾਂ ਨੂੰ ਬੰਦੀ ਬਣਾਇਆ ਜਾਂਦਾ ਹੈ ਅਸੀਂ ਮੁੱਜਾ ਵਾਂਗੂ ਖਾਣੇ ਦੇ ਬਾਹਰ ਖੜੇ ਰਹਿਣਿਆ ਔਰ ਜਿਹੜਾ ਗੇਟ ਤੋਂ ਵਿਚਾਰ ਜਾਂਦਾ ਹੈ ਉਹ ਜਿੱਦਾ ਲੜਦਾ ਇੱਕ ਥਾਲੇ ਨੂੰ ਇਹ ਸਾਨੂੰ ਬਹੁਤ ਹੀ ਸ਼ਰਮ ਦੀ ਗੱਲ ਹੈ ਤਾਂ ਇਸ ਤੇ ਧਿਆਨ ਦਿੱਤਾ ਜਾਵੇ ਮੈਂ ਪੰਚਾ ਔੜਾ ਪੰਚਾਇਤੀ ਗਊਸ਼ਾਲਾ ਪੁਚੋ ਮੜੀਓ ਲੋ ਇਹ ਗਊ ਹਫਤਾਵਾਰੇ ਬਹੁਤ ਲਖੇਦੀ ਕਰਦਾ ਕਿ ਅਸੀਂ ਦਾ Hindu ਧਰਮ ਗਊ ਮਾਤਾ ਰੋਸ਼ਨਾ ਬਹੁਤ ਸੇਵਾ ਕਰਦੇ ਆ ਇਹ ਤੇ 33 ਦੇਵ ਦੇਤਿਆਂ ਦਾ ਕਰੋੜਾ ਦਾ ਵਾਸਾ ਹੈ ਇਹ ਸਾਡੀ ਪੂਰੀ ਜੀ ਦੀ ਗਊ ਹੈ ਪਰ ਲੋਕੀ ਹੱਤਿਆ ਕਰ ਰਹੇ ਹੈ ਬਹੁਤ ਮੰਦਿਆ ਇਸ ਦਾ ਅਸੀਂ ਪੂਰਾ ਵਿਰੋਧ ਕਰਦੇ ਆ ਤੇ ਜਿਹੜੇ ਬੰਦੇ ਇਹ ਕਰ ਰਹੇ ਆ ਉਹਨਾਂ ਦੇ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਉਹਨਾਂ ਨਾਲ ਮਿਲ ਕੇ ਮੰਡੀ ਹੁੰਦੇ ਸਹਿਯੋਗ ਨਾਲ ਅਸੀਂ ਇੱਥੇ ਜਿਹੜੀ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਉੱਥੇ ਵਾਸ ਦਵਾਵਾਂਗੇ ਤੇ ਇਹਨਾਂ ਨੂੰ ਅੱਗੇ ਦਾ ਇਹਦਾ ਜੇ ਕੋਈ ਸਹਾਇਤਾ ਵੀ ਲੋੜ ਆਤਾ ਉਹ ਸੇਤਾਏ ਦਵਾਗੇ ਅੱਜ ਮਿਤੀ 18 3 25 ਨੂੰ ਹੌਲਦਾ ਨਿਕਰ ਸਿੰਘ ਚੌਕੀ ਪੁਚੋਂ ਰਿਪੋਰਟ ਆ ਰਹੀ ਸੀ ਕਿ ਕੁਝ ਵਿਅਕਤੀ ਜਿਨ੍ਹਾਂ ਵਿੱਚ ਜਸਪਾਲ ਸਿੰਘ, ਵਰਮੇਲ ਸਿੰਘ, ਗਗਨਦੀਪ ਸਿੰਘ ਅਤੇ ਹਰਪ੍ਰੀਤ ਸਿੰਘ ਇੱਕ ਕੈਂਟਰ ਨੰਬਰ ਪੀਵੀ 13 एएल 5737 ਵਿੱਚ ਗਊਆਂ ਲੱਦ ਕੇ ਕੱਟਣ-ਵੱਢਣ ਦੇ ਮਕਸਦ ਨਾਲ ਲੇਕੇ ਆ ਰਹੇ ਹਨ ਜਿਸ ਤੇ ਬੌਂਦਰ ਬਿੱਗ ਸਿੰਘ ਨੇ ਟੋਲ ਪਲਾਜ਼ਾ ਲੈ ਰਿਹਾ ਬਿੱਗਾ ਵਿਖੇ ਨਾਕਾ ਲਗਾ ਕੇ ਕੈਂਟਰ ਨੰਬਰ ਉਕਤ ਨੂੰ ਕਾਬੂ ਕਰਕੇ ਉਸ ਵਿੱਚੋਂ ਨੌ ਗਾਮਾਂ ਤੇ ਚਾਰ ਠੱਠੇ ਇਹ ਜਿਹੜੇ ਬਰਾਮਦ ਕੀਤੇ ਤੇ ਮੁਕੱਦਮਾ ਨਾਲ 35 ਦਰਜ ਕਰਕੇ ਦਿੱਤੀ ਸ਼ਾਮ ਰਿਖ ਲੈਂਦੀ